ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਰਾਜੇ ਆਹ PYQ ਆ, ਬਹੁਤ ਬੱਚੇ ਦੀ ਡਿਮਾਂਡ ਆ ਰਹੀ ਸੀ। ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਵੀਡੀਓ ਨੂੰ ਵਧੀਆ ਰਿਸਪੌਂਸ ਦਿੱਤਾ, ਤੁਹਾਡੇ ਵਾਸਤੇ ਮੈਂ ਕੰਟੀਨਿਊ ਰੱਖੂੰਗਾ ਸੀਰੀਜ਼। ਇਹ ਸੀਰੀਜ਼ ਰਾਜੇ ਮੈਂ ਕੰਟੀਨਿਊ ਰੱਖੂੰਗਾ ਹੁਣ, ਠੀਕ ਹੈ। ਇਹ ਸੀਰੀਜ਼ ਆਪਣੀ ਕੰਟੀਨਿਊ ਰਹੂਗੀ। ਤੁਹਾਡੇ PSSSB ਦੇ ਜਿੰਨੇ ਵੀ ਐਗਜ਼ਾਮ ਹੋਣੇ ਆ, with patwari exam, with BDO exam ਤੇ ਐਟਸੈਟਰਾ, ਹੋਰ ਵੀ ਤੁਹਾਨੂੰ ਮੈਂ ਕਾਫੀ ਅਪਡੇਟਾਂ ਇਹਦੇ ਪ੍ਰਤੀ ਸਾਂਝੀਆਂ ਕਰਦਾ ਰਹੂੰਗਾ ਟਾਈਮ ਟੂ ਟਾਈਮ, ਠੀਕ ਹੈ। ਤਾਂ ਹੁਣ ਰਾਜੇ ਬਹੁਤ ਬੱਚਿਆਂ ਦਾ ਪ੍ਰਸ਼ਨ ਹੁੰਦਾ ਜੀ, ਇਹ ਪ੍ਰਸ਼ਨ ਪੇਪਰ ਦੇ ਵਿੱਚ ਆਉਣਗੇ ਕਿ ਨਹੀਂ ਆਉਣਗੇ? ਤਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜੇ ਤੁਹਾਨੂੰ GK ਦੇ ਮੰਨ ਲਓ 25 ਪ੍ਰਸ਼ਨ ਆਉਂਦੇ ਆ, ਉਹਦੇ ਵਿੱਚੋਂ 12 ਤੋਂ 13 ਪ੍ਰਸ਼ਨ ਜਿਹੜੇ ਸਟੈਟਿਕ GK ਦੇ ਆ, ਉਹ ਤੁਹਾਨੂੰ ਇਹਦੇ ਵਿੱਚੋਂ ਹੀ ਕਵਰ ਹੋਣਗੇ। ਸਮਝ ਗਏ ਤੁਸੀਂ? ਇਹਦੇ ਵਿੱਚੋਂ ਹੀ ਕਵਰ ਹੋਣਗੇ। ਬਾਕੀ ਕਰੰਟ ਅਫੇਅਰ ਜਿਹੜੇ ਮੈਂ ਕਰਵਾ ਰਿਹਾ, ਸਿਰਫ ਉਹੀ ਕਰਨੇ ਆ, ਐਕਸਟਰਾ ਕੁਛ ਨਹੀਂ ਕਰਨਾ ਹੈਗਾ। ਮੈਂ ਸਿਰਫ ਤੁਹਾਡੇ ਵਾਸਤੇ ਇੰਪੋਰਟੈਂਟ ਹੀ ਕੱਢ ਕੇ ਲੈ ਕੇ ਆਉਣਾ ਹੁੰਦਾ ਗਾ, ਠੀਕ ਹੈ। ਉਹ ਕਰ ਲਓ, ਬਹੁਤ ਹੈ, ਠੀਕ ਹੈ ਜੀ। ਅਤੇ ਬਾਕੀ ਰਾਜੇ ਜੇ ਕਿਸੇ ਬੱਚੇ ਨੇ ਪੰਜਾਬ ਪੁਲਿਸ ਦੀ ਹੋ ਗਈ, ਠੀਕ ਹੈ ਜੀ, ਜੇਲ੍ਹ ਵਾਰਡਨ, ਪੰਜਾਬ ਪੁਲਿਸ ਸੇਮ ਹੀ ਹੈ ਦੋਨੇ, ਪਟਵਾਰੀ, ਕਲਰਕ, BDO ਜਾਂ ਪੰਜਾਬ ਦੇ ਆਲ ਪੇਪਰਾਂ ਦੀ ਤਿਆਰੀ ਕਰਨੀ ਹੈ, ਤਾਂ ਤੁਸੀਂ ਆਪਣੀ ਐਪ ਹੈ ਜਿਹੜੀ ਉਹ ਤੋਂ ਬੈਚ ਪਰਚੇਜ ਕਰ ਸਕਦੇ ਹੋ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਅਰਾ, ਠੀਕ ਹੈ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM। Offline ਕਲਾਸਾਂ ਦੇ ਮੁਕਾਬਲੇ 5% ਹੀ ਫੀਸ ਹੈ ਰਾਜੇ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਆਲ ਕਲਾਸਾਂ ਦੇ PDF ਮਿਲਣਗੇ ਅਤੇ ਸਾਰੀਆਂ ਕਲਾਸਾਂ ਦੇ ਵੀਡੀਓ ਲੈਕਚਰ ਮਿਲਣਗੇ। ਆਲ ਸਬਜੈਕਟ ਦੇ ਵਿਦ ਇੰਗਲਿਸ਼ ਅਤੇ ਮੈਥ ਨੂੰ ਵਿਦ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾ ਹੈਗਾ, ਠੀਕ ਹੈ ਜੀ। ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲੇ ਰਾਜੇ ਜੁਆਇਨ ਤਾਂ ਤੁਸੀਂ ਕਿਤੋਂ ਮਰਜ਼ੀ ਕਰ ਸਕਦੇ ਹੋ। 3 ਤੋਂ 4 ਦਿਨ ਆਫ ਰਹਿਣ ਵਾਲਾ ਹੈਗਾ ਜਿਹੜਾ ਚੱਲ ਰਿਹਾ ਹੈਗਾ, ਠੀਕ ਹੈ। ਚਲੋ ਚੱਲਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ 'ਤੇ। ਇਸ ਤੋਂ ਪਹਿਲਾਂ ਇੱਕ ਵੀਡੀਓ ਅਪਲੋਡ ਹੋ ਚੁੱਕੀ ਹੈ, ਬਹੁਤ ਬੱਚਿਆਂ ਦੀ ਡਿਮਾਂਡ ਸੀਗੀ ਪਲੇਲਿਸਟ ਬਣਾ ਦਿਓ ਜੀ। ਇਹਦੀ ਪਲੇਲਿਸਟ ਰਾਜੇ ਮੈਂ ਤੁਹਾਡੀ ਸੋਮਵਾਰ ਨੂੰ ਬਣਾ ਦੂੰਗਾ, ਮੰਡੇ ਨੂੰ ਤੁਹਾਨੂੰ ਇਹਦੀ ਮੈਂ ਪਲੇਲਿਸਟ ਬਣਾ ਦੂੰਗਾ ਅਤੇ ਇਹ ਕਲਾਸਾਂ ਤੁਹਾਡੀਆਂ ਮੰਡੇ ਟੂ ਸੈਚਰਡੇ ਤੱਕ ਚੱਲਿਆ ਕਰਨਗੀਆਂ, ਠੀਕ ਹੈ ਜੀ। ਇੱਕ ਦਿਨ ਆਪਣਾ ਆਫ ਰਿਹਾ ਕਰੂਗਾ ਸੰਡੇ ਨੂੰ ਇਹਦੇ ਵਿੱਚ, ਠੀਕ ਹੈ ਜੀ। ਚਲੋ ਸਭ ਤੋਂ ਪਹਿਲਾਂ ਕਹਿੰਦੇ ਜੀ, ਇਹਨਾਂ ਦੇ ਵਿੱਚੋਂ ਕਿਹੜਾ ਉਹ ਆਪਣਾ ਰਾਈਟ ਹੈਗਾ, ਕਿਹੜਾ ਰਾਈਟ ਹੈਗਾ ਜਿਹਨੂੰ ਡਾਕਟਰ BR Ambedkar ਜੀ ਨੇ, ਠੀਕ ਹੈ ਜੀ, ਫਾਦਰ ਆਫ ਇੰਡੀਅਨ ਕਨਸਟੀਟਿਊਸ਼ਨ ਕਿਹਨੂੰ ਕਿਹਾ ਜਾਂਦਾ ਹੈਗਾ? ਫਾਦਰ ਆਫ ਇੰਡੀਅਨ ਕਨਸਟੀਟਿਊਸ਼ਨ ਕਿਹਨੂੰ ਕਿਹਾ ਜਾਂਦਾ? ਡਾਕਟਰ BR Ambedkar ਜੀ ਨੂੰ। ਕਹਿੰਦੇ ਡਾਕਟਰ BR Ambedkar ਜੀ ਨੇ ਕਿਹੜਾ ਉਹ ਆਰਟੀਕਲ ਹੈ ਜਿਹਨੂੰ ਦਾ ਹਾਰਟ ਐਂਡ ਸੋਲ, ਸੋਲ ਦਾ ਮਤਲਬ ਹੁੰਦਾ ਆਤਮਾ, ਆਫ the constitute, ਕਿ ਸੰਸਥਾ ਦਾ ਦਿਲ, ਸੰਵਿਧਾਨ ਦਾ ਦਿਲ ਅਤੇ ਆਤਮਾ ਕਿਹਾ ਹੈਗਾ। ਸੰਵਿਧਾਨ ਦਾ ਦਿਲ ਅਤੇ ਆਤਮਾ ਕਿਹਾ, ਕਿਹੜੇ ਆਰਟੀਕਲ ਨੂੰ ਕਿਹਾ ਇਹਨਾਂ ਨੇ, ਇਹ ਪੁੱਛ ਰਹੇ ਨੇ। ਸਭ ਤੋਂ ਪਹਿਲਾਂ ਤਾਂ ਜੀ ਗੱਲ ਸੁਣ ਲਓ, ਜਿਹੜੇ ਇਹ ਆਰਟੀਕਲ ਦੀ ਗੱਲ ਕਰ ਰਹੇ ਆ, ਉਹਨੂੰ ਆਪਾਂ ਪੰਜਾਬੀ ਦੇ ਵਿੱਚ ਜੇ ਕਹਿਣਾ ਚਾਹਵੇ ਯਾਦ ਕਰਨ ਦਾ ਤਰੀਕਾ, ਪਾਪਾ ਲਾ ਕਹਿ ਦਿੰਦੇ ਆ, ਪਾਪਾ ਲਾ। ਜਿਵੇਂ ਤੁਹਾਨੂੰ ਕਿਹਾ ਕਿ ਤੁਹਾਨੂੰ ਜੇ ਕੋਈ ਗਲੀ 'ਚ ਕੁੱਟੇ, ਬਾਹਰ ਕੁੱਟੇ, ਤੁਸੀਂ ਕੀ ਕਹਿੰਦੇ ਹੁੰਦੇ ਕਿ ਮੈਂ ਪਾਪੇ ਨੂੰ ਜਾ ਕੇ ਦੱਸੂੰਗਾ। ਉਹੀ ਕੰਮ ਸੇਮ ਟੂ ਸੇਮ ਇਹ ਆਰਟੀਕਲ ਦਾ। ਇਹ ਆਰਟੀਕਲ ਕਿਹੜਾ ਸੋਹਣਿਓ? ਇਹ ਆਰਟੀਕਲ ਹੈਗਾ ਆਪਣਾ B number option.
Right of constitution of remedy, ਠੀਕ ਹੈ ਜੀ। ਇਹਨੂੰ ਆਪਾਂ ਆਰਟੀਕਲ 32 ਕਹਿੰਦੇ ਆ। ਆਰਟੀਕਲ 32, ਆਰਟੀਕਲ 32 ਦਾ ਕੀ ਮਤਲਬ ਰਾਜੇ? ਜੇਕਰ ਤੁਹਾਡੇ ਫੰਡਾਮੈਂਟਲ ਰਾਈਟ ਆ, ਜਿਹੜੇ ਮੌਲਿਕ ਅਧਿਕਾਰ ਆ, ਜੇਕਰ ਉਹਨਾਂ ਦੀ ਕੋਈ ਉਲੰਘਣਾ ਕਰਦਾ ਗਾ, ਤਾਂ ਜਿਹੜਾ ਰਾਜੇ ਆਪਣਾ ਹਾਈ ਕੋਰਟ ਹੈਗਾ ਜਾਂ ਆਪਣਾ ਸੁਪਰੀਮ ਕੋਰਟ ਹੈ, ਤਾਂ ਉਹਦੇ ਬੰਦੇ, ਜਿਹੜੇ ਬੰਦੇ ਨੇ ਆਪਣੇ ਕਨਸਟੀਟਿਊਸ਼ਨ ਦਾ ਮਤਲਬ ਆਪਣੀ ਉਲੰਘਣਾ ਕੀਤੀ ਹੈ, ਠੀਕ ਹੈ ਜੀ, ਆਪਣੇ ਕਨਸਟੀਟਿਊਸ਼ਨ ਦਾ ਮਤਲਬ ਉਹ ਬੰਦੇ ਨੇ ਨਹੀਂ ਆਦਰ ਕੀਤਾ, ਠੀਕ ਹੈ, ਜਿਹੜਾ ਆਪਣੇ ਮੌਲਿਕ ਅਧਿਕਾਰ ਹੈ, ਤਾਂ ਉਹਦੇ ਪ੍ਰਤੀ ਜਿਹੜੀ ਰਿਟ ਜਾਰੀ ਕੀਤੀ ਜਾਂਦੀ ਹੈ, ਕਿਹਦੇ ਵੱਲੋਂ ਸੋਹਣਿਓ? ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਵੱਲੋਂ, ਜਿਹਦੇ ਤਹਿਤ ਉਹ ਬੰਦੇ 'ਤੇ ਕੀ ਕਰਿਆ ਜਾਂਦਾ ਹੈਗਾ? ਕੇਸ ਦਾਇਰ ਕੀਤਾ ਜਾਂਦਾ ਹੈਗਾ। ਕੀ ਕੀਤਾ ਜਾਂਦਾ ਸੋਹਣਿਓ? ਕੇਸ ਦਾਇਰ ਕੀਤਾ ਜਾਂਦਾ ਹੈਗਾ। ਹੁਣ ਦੇਖੋ ਜੀ, ਤਾਂ ਕੇਸ ਦਾਇਰ ਕਰਨ ਲਈ ਤਾਂ ਕਰਕੇ ਇਹਨੂੰ ਪਾਪਾ ਲਾ ਕਹਿ ਦਿੰਦੇ ਆ। ਕੇਸ ਦਾਇਰ ਇਹਦੇ ਤਹਿਤ ਕੀਤਾ ਜਾਊਗਾ ਜੇਕਰ ਤੁਹਾਡੀ ਕੋਈ ਇੰਨਾ ਸੰਵਿਧਾਨਾਂ ਦੀ, ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਦਾ ਹੈ। ਦੇਖੋ ਜੀ, ਇਹ 'ਤੇ ਰਿਟ ਕੌਣ ਜਾਰੀ ਕਰੂਗਾ? ਸੁਪਰੀਮ ਕੋਰਟ ਵੀ ਰਿਟ ਜਾਰੀ ਕਰੂਗੀ, ਹਾਈ ਕੋਰਟ ਵੀ ਰਿਟ ਜਾਰੀ ਕਰੂਗੀ। ਸੁਪਰੀਮ ਕੋਰਟ ਜਿਹੜੀ ਰਿਟ ਜਾਰੀ ਕਰੂਗੀ, ਉਹ ਆਰਟੀਕਲ 32 ਦੇ ਤਹਿਤ ਕਰੂਗੀ ਅਤੇ ਹਾਈ ਕੋਰਟ ਜਿਹੜੀ ਰਿਟ ਜਾਰੀ ਕਰੂਗੀ, ਉਹ ਆਰਟੀਕਲ 226 ਦੇ ਤਹਿਤ ਕਰੂਗੀ। ਇੱਕ ਬੱਚੇ ਦਾ ਪ੍ਰਸ਼ਨ ਆਇਆ ਸੀ, ਕਹਿੰਦਾ ਜੀ ਸੁਪਰੀਮ ਕੋਰਟ ਦੇ ਨਾਲੋਂ ਹਾਈ ਕੋਰਟ ਕੋਲੇ ਜ਼ਿਆਦਾ ਕਾਨੂੰਨ ਹੁੰਦੇ ਆ? ਹੁੰਦੇ ਆ ਜੀ ਕਈ ਚੀਜ਼ਾਂ ਦੇ ਵਿੱਚ। ਜਿਵੇਂ ਸੁਪਰੀਮ ਕੋਰਟ ਤਾਂ ਸਿਰਫ ਫੰਡਾਮੈਂਟਲ ਰਾਈਟ 'ਤੇ ਰਿਟ ਜਾਰੀ ਕਰ ਸਕਦਾ, ਪਰ ਹਾਈ ਕੋਰਟ ਆ ਰਾਜੇ ਜਿਹੜਾ ਫੰਡਾਮੈਂਟਲ ਰਾਈਟ 'ਤੇ ਤਾਂ ਰਿਟ ਜਾਰੀ ਕਰੂਗਾ ਹੀ ਕਰੂਗਾ, ਪਲੱਸ ਲੀਗਲ ਰਾਈਟ 'ਤੇ ਵੀ ਕਰੂਗਾ। ਹੁਣ ਬੱਚੇ ਕਹਿਣਗੇ ਸਾਡਾ ਲੀਗਲ ਰਾਈਟ ਕਿਹੜਾ? ਲੀਗਲ ਰਾਈਟ ਹੈਗਾ ਰਾਜੇ ਤੁਹਾਡਾ ਆਰਟੀਕਲ 31। ਆਰਟੀਕਲ 31 ਤੁਹਾਡਾ ਲੀਗਲ ਰਾਈਟ ਹੈਗਾ ਆਹ ਵਾਲਾ। ਹੁਣ ਬੱਚੇ ਕਹਿਣਗੇ ਜੀ ਇਹ ਤਾਂ ਆਪਣੇ 'ਚ ਆਰਟੀਕਲ 31 'ਚ ਹੈ ਨਹੀਂ। ਨਹੀਂ ਹੈਗਾ ਰਾਜੇ, ਤਾਂ ਇਹਨਾਂ ਨੂੰ ਪਹਿਲਾਂ ਇਹ ਫੰਡਾਮੈਂਟਲ ਰਾਈਟ ਸੀ ਆਪਣਾ, ਹੁਣ ਇਹਨੂੰ ਫੰਡਾਮੈਂਟਲ ਰਾਈਟ ਦੇ ਵਿੱਚੋਂ ਕੱਢ ਕੇ ਇਹਨੂੰ ਲੀਗਲ ਰਾਈਟ ਬਣਾਤਾ। ਹੁਣ ਤੁਹਾਡੇ ਤੋਂ ਕਈ ਵਾਰੀ ਪੁੱਛਿਆ ਜਾ ਸਕਦਾ ਕਿ ਜਿਹੜਾ ਰਾਈਟ ਆਫ ਪ੍ਰੋਪਰਟੀ ਹੈ, ਉਹਨੂੰ ਅੱਜ ਦੇ ਸਮੇਂ ਵਿੱਚ ਕਿਹੜਾ ਰਾਈਟ ਕਿਹਾ ਜਾਂਦਾ? ਉਹਨੂੰ ਕਿਹਾ ਜਾਂਦਾ ਲੀਗਲ ਰਾਈਟ। ਕਿਹੜਾ ਕਿਹਾ ਜਾਂਦਾ? ਲੀਗਲ ਰਾਈਟ। ਅਤੇ ਇਹਨੂੰ ਕੱਢ ਕੇ ਪਾਤਾ ਭਾਈ ਸਾਹਿਬ ਇਹਨਾਂ ਨੇ ਆਰਟੀਕਲ 300 ਏ ਦੇ ਵਿੱਚ। ਠੀਕ ਹੈ ਜੀ, ਕਲੀਅਰ ਹੈ? ਚਲੋ ਇਸ ਤੋਂ ਬਾਅਦ ਅਗਲਾ ਕਹਿੰਦੇ ਭਾਰਤੀ ਖੇਤਰ ਦੇ ਨਾਲ ਸੰਬੰਧਿਤ ਟਾਪੂ ਆ ਜਿਹੜੇ ਆਪਣੇ, ਜਿਹਨੂੰ ਆਪਾਂ ਆਈਲੈਂਡ ਕਹਿ ਦਿੰਦੇ ਆ, ਦੇ ਹੇਠਲੇ ਸਮੂਹਾਂ ਵਿੱਚੋਂ ਕਿਹੜਾ ਸਮੂਹ ਬੰਗਾਲ ਦੀ ਖਾੜੀ ਦੇ ਵਿੱਚ ਸਥਿਤ ਹੈਗਾ? ਠੀਕ ਹੈ ਜੀ, ਬੰਗਾਲ ਦੀ ਖਾੜੀ, ਠੀਕ ਹੈ ਜੀ, ਬੰਗਾਲ ਦੀ ਖਾੜੀ ਆਪਣੇ ਇੱਧਰ ਆ ਗਈ। ਠੀਕ ਹੈ ਜੀ, ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਭਾਈ ਬੰਗਾਲ ਦੀ ਖਾੜੀ ਦੇ ਵਿੱਚ ਸਥਿਤ ਆ? ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਰਾਜੇ, ਲਕਸ਼ਦੀਪ। ਕਿਹੜਾ ਜੀ? ਲਕਸ਼ਦੀਪ। ਅੰਡੇਮਾਨ ਨਿਕੋਬਾਰ ਆ ਜਿਹੜਾ ਰਾਜੇ, ਇਹਦੇ ਬਾਰੇ ਆਪਾਂ ਗੱਲ ਕਰਕੇ ਆਏ ਹੈਗੇ। ਇਹਨੂੰ 10 ਡਿਗਰੀ ਚੈਨਲ ਅਲੱਗ ਕਰਦਾ। ਇਹਦੀ ਸਭ ਤੋਂ ਉੱਚੀ ਚੋਟੀ ਸੈਂਡਲ ਪੀਕ ਹੈ ਰਾਜੇ, ਜਿਹਦੇ 'ਚ ਬਹੁਤ ਵਾਰੀ ਪੇਪਰ 'ਚ ਪੁੱਛਿਆ ਗਿਆ ਹੈਗਾ ਕਿ ਅੰਡੇਮਾਨ ਨਿਕੋਬਾਰ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਤੁਸੀਂ ਕਹਿਣਾ ਸੈਂਡਲ ਪੀਕ। ਇਹਨਾਂ ਨੂੰ 10 ਡਿਗਰੀ ਚੈਨਲ ਅਲੱਗ ਕਰਦਾ ਹੈਗਾ। ਠੀਕ ਹੈ ਜੀ, ਲਕਸ਼ਦੀਪ, ਮਿਨੀਕੋਏ, ਮਾਲਦੀਪ, ਇਹ ਤੁਹਾਨੂੰ ਕਰਵਾ ਕੇ ਗਏ। ਇਹਨਾਂ ਨੂੰ 9 ਡਿਗਰੀ ਤੇ 8 ਡਿਗਰੀ ਚੈਨਲ ਹੈ ਜਿਹੜੇ ਉਹ ਅਲੱਗ ਕਰਦੇ ਆ।
ਠੀਕ ਹੈ ਜੀ। ਇਹ ਤੋਂ ਬਾਅਦ ਅਗਲਾ ਕਹਿੰਦੇ ਜੀ, ਭਾਰਤ ਦਾ ਸੰਵਿਧਾਨ ਕਿਸ ਸੰਸਥਾ ਦੁਆਰਾ ਤਿਆਰ ਕੀਤਾ ਗਿਆ ਸੀਗਾ? ਭਾਰਤ ਦਾ ਸੰਵਿਧਾਨ ਕਿਸ ਸੰਸਥਾ ਦੁਆਰਾ ਤਿਆਰ ਕੀਤਾ ਗਿਆ ਸੀਗਾ, ਇਹ ਪੁੱਛ ਰਹੇ ਨੇ ਆਪਾਂ ਤੋਂ। ਮੈਨੂੰ ਲੱਗਦਾ ਇਹਦੇ ਬਾਰੇ ਜਿਹੜੇ ਬੱਚੇ ਨੂੰ ਬਿਲਕੁਲ ਵੀ ਨਹੀਂ ਪਤਾ, ਤਾਂ ਸਮਝ ਲਓ ਆਪਾਂ ਬਹੁਤ ਜ਼ਿਆਦਾ ਪਿੱਛੇ ਹਾਂ ਸੋਹਣਿਓ। ਦੇਖੋ ਜੀ, ਆਪਾਂ ਬਣਾਈ ਸੀ ਸੰਵਿਧਾਨ ਸਭਾ, ਸੰਵਿਧਾਨ ਸਭਾ ਬਣਾਈ ਸੀ ਆਪਾਂ, ਮੀਟਿੰਗ ਕੀਤੀ ਸੀ ਸੰਵਿਧਾਨ ਸਭਾ ਦੀ। ਠੀਕ ਹੈ ਜੀ। ਇਹ ਸੰਵਿਧਾਨ ਬਣਾਉਣ ਸਮੇਂ ਕੀ ਕਰਨਾ ਪਿਆ ਜੀ? ਸਭ ਤੋਂ ਪਹਿਲਾਂ ਇੱਕ ਡਰਾਫਟ ਕਮੇਟੀ ਬਣਾਈ ਗਈ ਸੀਗੀ, ਫਿਰ ਡਰਾਫਟ ਕਮੇਟੀ ਦਾ ਸਾਰਾ ਖਰੜਾ ਤਿਆਰ ਕੀਤਾ ਗਿਆ, ਫਿਰ ਇਹਨੂੰ ਕਦੋਂ ਇਹਨੂੰ ਲਾਗੂ ਕੀਤਾ ਗਿਆ, ਕਦੋਂ ਉਹਨੂੰ ਅਪਣਾਇਆ ਗਿਆ, ਸਾਰੀਆਂ ਚੀਜ਼ਾਂ ਬਾਰੇ ਡਿਸਕਸ ਆਪਾਂ ਆਲਰੇਡੀ ਕਰ ਚੁੱਕੇ ਹਾਂ। ਪਰ ਫਿਰ ਵੀ ਤੁਹਾਨੂੰ ਜਦੋਂ ਮੈਂ ਸੀਰੀਜ਼ ਸ਼ੁਰੂ ਕਰ ਹੀ ਲਈ, ਤਾਂ ਦੇਖੋ, ਜੇ ਤਾਂ ਮੈਂ ਪ੍ਰਸ਼ਨ ਪੜ੍ਹ ਕੇ ਸੁਣਾਉਣੇ ਹੋਣਗੇ ਤੁਹਾਨੂੰ ਕਿ ਭਾਰਤੀ ਸੰਵਿਧਾਨ ਕਿਸ ਦੁਆਰਾ ਤਿਆਰ ਕੀਤੀ ਗਈ, ਸੰਵਿਧਾਨ ਸਭਾ, ਚਲੋ ਜੀ ਅਗਲੇ ਤੇ, ਫਿਰ ਤਾਂ ਕੋਈ ਫਾਇਦਾ ਨਹੀਂ, ਉਹ ਤਾਂ ਤੁਸੀਂ ਵੀ ਪੜ੍ਹ ਸਕਦੇ ਹੋ, ਇੰਨਾ ਤਾਂ ਤੁਹਾਨੂੰ ਵੀ ਪਤਾ ਹੈਗਾ ਗਾ, ਹੈ ਨਾ? ਪਰ ਆਪਣਾ ਤਰੀਕਾ ਹੁੰਦਾ ਉਹ ਚੀਜ਼ ਨੂੰ ਚੰਗੀ ਤਰ੍ਹਾਂ ਡਿਸਕ੍ਰਾਈਬ ਕਰਨ ਦਾ। ਠੀਕ ਹੈ ਜੀ। ਪਹਿਲਾਂ ਆਪਾਂ ਥੱਲੇ ਦੇਖ ਲਈਏ ਆਪਾਂ ਕੀ ਕੁਛ ਲਿਖਿਆ ਹੋਇਆ ਇਹਦੇ। ਚਲੋ ਜੀ, ਕਹਿੰਦੇ ਜੀ 29 ਅਗਸਤ 1947 ਨੂੰ ਸੰਵਿਧਾਨ ਸਭਾ ਦੇ ਡਾਕਟਰ ਬੀ ਆਰ ਅੰਬੇਦਕਰ ਦੀ ਪ੍ਰਧਾਨਗੀ ਹੇਠ ਇੱਕ ਡਰਾਫਟ ਕਮੇਟੀ ਤਿਆਰ ਕੀਤੀ ਗਈ ਸੀ। ਹੁਣ ਤੁਹਾਥੋਂ ਇਹ ਪੁੱਛਿਆ ਜਾਊਗਾ, ਡਰਾਫਟ ਕਮੇਟੀ ਕਿਹਨਾਂ ਵੱਲੋਂ ਤਿਆਰ ਕੀਤੀ ਗਈ ਸੀ? ਡਰਾਫਟ ਕਮੇਟੀ ਦਾ ਪ੍ਰਧਾਨ ਕੌਣ ਸੀ ਜੀ? ਉਹ ਹੈਗੇ ਸੀ ਆਪਣੇ ਡਾਕਟਰ ਬੀ ਆਰ ਅੰਬੇਦਕਰ। ਪਹਿਲਾ ਪ੍ਰਸ਼ਨ ਇੱਥੇ ਬਣ ਗਿਆ। ਠੀਕ ਹੈ ਜੀ। ਅੰਬੇਦਕਰ ਭਾਰਤ ਦੀ ਸੰਵਿਧਾਨ ਦਾ ਖਰੜਾ ਤਿਆਰ ਕਰਨਗੇ। ਖਰੜਾ ਤਿਆਰ ਕੀਤਾ ਇਹਨਾਂ ਨੇ। ਖਰੜਾ ਤਿਆਰ, ਖਰੜਾ ਕੀ ਹੁੰਦਾ? ਹੁਣ ਬਹੁਤ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ, ਜਿਹੜੇ ਪੰਜਾਬੀ ਵਾਲੇ ਹੋਣਗੇ। ਰੂਪਰੇਖਾ, ਰੂਪਰੇਖਾ ਕਿ ਆਹ ਆਰਟੀਕਲ ਹੋਣਗੇ, ਇਹ ਚੀਜ਼ ਇਹਦੇ ਵਾਸਤੇ ਹੋਊਗੀ, ਇਹ ਚੀਜ਼ ਇਹਦੇ ਵਾਸਤੇ ਹੋਊਗੀ। ਕਹਿੰਦੇ ਭਾਰਤੀ ਸੰਵਿਧਾਨ ਨੂੰ ਅਪਣਾਇਆ ਕਦੋਂ ਗਿਆ ਸੀ? ਅਪਣਾਉਣ ਦੀ ਗੱਲ ਹੈਗੀ ਅਡਾਪਟ, ਲਾਗੂ ਦੀ ਗੱਲ ਨਹੀਂ ਹੋ ਰਹੀ, ਅਡਾਪਟ ਦੀ ਗੱਲ ਹੋ ਰਹੀ ਹੈ। ਅਡਾਪਟ ਕੀਤਾ ਸੀ 26 ਨਵੰਬਰ 1949 ਨੂੰ। ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਮਾਣਯੋਗ ਮੈਂਬਰਾਂ ਨੇ 24 ਜਨਵਰੀ 1950 ਨੂੰ ਇਸ ਦੇ ਉੱਪਰ ਆਪਣੇ ਜਿਹੜੇ ਦਸਤਖਤ ਕਰਤੇ ਸੀਗੇ। ਹੁਣ ਰਾਜੇ ਦੇਖੋ, ਹੁਣ ਇਹ 'ਚ ਕੀ ਹੋਇਆ ਸੀ? ਇਹ ਤੋਂ ਬਾਅਦ ਇਹਦੀ ਕਮੇਟੀ, ਸਭ ਤੋਂ ਪਹਿਲਾਂ ਇਹਦੀ ਕਮੇਟੀ ਬਿਠਾਈ ਗਈ। ਠੀਕ ਹੈ ਜੀ। ਸਭ ਤੋਂ ਪਹਿਲਾਂ ਕੀ ਹੋਇਆ? ਇੱਕ ਕਮੇਟੀ ਬਿਠਾਈ ਗਈ ਕਿ ਭਾਈ ਆਪਾਂ ਸੰਵਿਧਾਨ ਬਣਾਉਣਾ ਗਾ, ਇਕੱਠੇ ਹੋਈਏ ਆਪਾਂ ਸਾਰੇ। ਠੀਕ ਹੈ ਜੀ। ਆਪਾਂ ਕੀ ਹੋਈਏ? ਇਕੱਠੇ ਹੋਈਏ। ਪਰ ਕੀ ਹੋਇਆ ਬਾਅਦ ਵਿੱਚ? ਸੰਵਿਧਾਨ ਸਭਾ ਇਕੱਠੇ ਕਰਨ ਦੀ ਗੱਲ ਤਾਂ ਆਪਾਂ ਕਰ ਲਈ। ਠੀਕ ਹੈ ਜੀ। ਪਰ ਇਸ ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਲਾਗੂ ਹੋਇਆ ਸੀ 26 ਜੈਨ 1950 ਨੂੰ। ਸੰਵਿਧਾਨ ਬਣਨ ਦੇ ਵਿੱਚ 2 ਸਾਲ 11 ਮਹੀਨੇ 18 ਦਿਨ ਲੱਗੇ ਸੀ, ਤੁਹਾਨੂੰ ਪਤਾ ਹੀ ਹੈ, ਹੈ ਨਾ? ਅਤੇ ਭਾਈ ਜਦੋਂ ਇਹਨਾਂ ਨੇ ਮੀਟਿੰਗ ਬਿਠਾ ਲਈ, ਮੀਟਿੰਗ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ ਡਾਂਗੋ ਡਾਂਗੀ ਹੋ ਗਈ ਇਹ। ਉਹ ਕਹਿੰਦੇ ਜੀ ਆਪਾਂ ਐਂ ਕਰਦੇ ਹਾਂ, ਇੱਕ ਵਾਰੀ ਲੜਾਈ ਖਤਮ ਤੇ ਕਰਨੇ ਮਾਰੇ ਆਪਾਂ ਐਂ ਕਰ ਲਓ, ਜਿਹੜਾ ਆਪਣੇ ਜਿੰਨੇ ਵੀ ਆਪਾਂ ਬੈਠੇ ਹਾਂ, ਮਤਲਬ ਆਹ ਕਮੇਟੀ, ਆਹ ਦਸ ਕਮਰਾ ਇੱਕ, ਜਿੰਨੇ ਵੀ ਕਹਿੰਦੇ ਇਹਦੇ 'ਚ ਬੈਠੇ, ਜਿਹ 'ਚ ਸਭ ਤੋਂ ਵੱਡੀ ਉਮਰ ਦਾ ਕਿਹੜਾ ਹੈਗਾ? ਸਭ ਤੋਂ ਵੱਡੀ ਉਮਰ ਦਾ ਹੈਗਾ ਸੀ ਸੱਚੀਦਾਨੰਦ ਸਿਨਹਾ। ਕਹਿੰਦੇ ਜੀ ਐਂ ਕਰਦੇ ਇਹਨੂੰ ਬਣਾ ਦਿੰਦੇ ਹਾਂ। 9 ਦਸੰਬਰ ਦੀ ਗੱਲ ਹੈ ਸ਼ਾਇਦ ਇਹ। ਕਹਿੰਦੇ ਜੀ ਇਹਨੂੰ ਬਣਾ ਦਿੰਦੇ, ਸਭ ਤੋਂ ਵੱਡੀ ਉਮਰ ਦਾ ਗਾ। ਇਹਨੂੰ ਬਣਾਤਾ ਰਾਜੇ ਅਸਥਾਈ। ਅਸਥਾਈ ਦਾ ਮਤਲਬ ਨਾਨ ਪਰਮਾਨੈਂਟ, ਕੱਚੇ ਤੌਰ 'ਤੇ। ਬਾਅਦ ਵਿੱਚ ਕੀ ਹੋਇਆ? ਥੋੜ੍ਹੇ ਕੁ ਦਿਨਾਂ ਬਾਅਦ ਕਹਿੰਦੇ ਯਾਰ ਇਹ ਤਾਂ ਆਪਾਂ ਕੱਚੇ ਤੌਰ 'ਤੇ ਬਣਾਇਆ ਹੈਗਾ। ਫਿਰ 11 ਨੂੰ ਇਹਨਾਂ ਨੇ ਫਿਰ ਮੀਟਿੰਗ ਰੱਖ ਲਈ ਥੋੜ੍ਹੇ ਕੁ ਦਿਨਾਂ ਬਾਅਦ ਹੀ। ਉੱਦਾਂ ਹੀ ਇਹਨਾਂ ਨੇ ਬਣਾਤਾ ਡਾਕਟਰ ਰਜਿੰਦਰ ਪ੍ਰਸਾਦ ਨੂੰ।
ਡਾਕਟਰ ਰਜਿੰਦਰ ਪ੍ਰਸਾਦ ਨੂੰ। ਇਹ ਕਹਿੰਦੇ ਜੀ ਹੁਣ ਤੁਸੀਂ ਪਰਮਾਨੈਂਟ, ਠੀਕ ਹੈ ਜੀ, ਪ੍ਰੈਜ਼ੀਡੈਂਟ ਹੋਗੇ। ਕਿਹਦੇ? ਸੰਵਿਧਾਨ ਸਭਾ ਦੇ। ਠੀਕ ਹੈ ਜੀ। ਹੁਣ ਪੇਪਰ ਵਿੱਚ ਬਹੁਤ ਵਾਰੀ ਪੁੱਛਿਆ ਜਾਂਦਾ ਹੈਗਾ ਕਿ ਪਹਿਲਾ ਜਾਂ ਨਾਨ ਪਰਮਾਨੈਂਟ ਕੌਣ ਸੀਗਾ, ਫਿਰ ਪਰਮਾਨੈਂਟ ਪੁੱਛਿਆ ਜਾ ਸਕਦਾ ਹੈਗਾ। ਠੀਕ ਹੈ ਜੀ। ਇਹ ਦੋ ਚੀਜ਼ਾਂ ਰਾਜੇ, ਤਾਂ ਕਰਕੇ ਕਹਿੰਦਾ ਕਿ ਆਪਾਂ ਸਾਰੀਆਂ ਚੀਜ਼ਾਂ ਨੂੰ ਯਾਦ ਕਰ ਕਰ ਚੱਲਣਾ ਗਾ, ਇਹ ਨਹੀਂ ਹੈਗਾ ਕਿ ਆਪਾਂ ਫਾਹਾ ਵੱਢਣਾ ਗਾ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ, ਭਾਰਤ ਸਰਕਾਰ ਦੀ ਤਰਫੋਂ ਕਰੰਸੀ ਨੋਟ ਕੌਣ ਜਾਰੀ ਕਰਦਾ ਗਾ? ਇਹ ਮੈਂ ਕਹਿਣਾ ਕਿ ਬੱਚੇ ਬੱਚੇ ਨੂੰ ਇਹਦੇ ਬਾਰੇ ਪਤਾ ਹੋਣਾ ਗਾ, ਬੱਚੇ ਬੱਚੇ ਨੂੰ ਇਹਦੇ ਬਾਰੇ ਪਤਾ ਹੋਣਾ ਗਾ। ਇਹ ਜਾਰੀ ਕਰਦੀ ਹੈ ਜੀ ਆਪਣੀ RBI। ਕੌਣ ਜਾਰੀ ਕਰਦੀ ਹੈ ਜੀ? Reserve bank of India. ਦੇਖੋ ਜੀ, RBI ਦੀ ਸਥਾਪਨਾ ਬਹੁਤ ਬੱਚੇ ਪੁੱਛਦੇ ਜੀ, RBI ਦੀ ਸਥਾਪਨਾ ਕਦੋਂ ਹੋਈ ਸੀ? ਇਹਦੀ ਸਥਾਪਨਾ ਹੋਈ ਸੀ ਰਾਜੇ 1 ਅਪ੍ਰੈਲ 1935 ਨੂੰ। ਬਟ ਹੁਣ ਪ੍ਰਸ਼ਨ ਉਲਝਾ ਕੇ ਪੁੱਛਣ ਲੱਗ ਗਏ। ਹੁਣ ਕਹਿੰਦੇ ਜੀ ਇਹ ਤਾਂ ਸਾਨੂੰ ਪਤਾ ਗਾ, ਠੀਕ ਹੈ ਜੀ, ਇਹ ਤਾਂ ਸਾਨੂੰ ਪਤਾ ਗਾ ਕਿ ਜਿਹੜੀ RBI ਦੀ ਸਥਾਪਨਾ ਹੋਈ ਸੀਗੀ ਉਹ ਹੋਈ ਸੀ 1 ਅਪ੍ਰੈਲ 1935 ਦੇ ਵਿੱਚ। ਇਹ ਕਹਿੰਦੇ ਜੀ ਸਾਨੂੰ ਤੁਸੀਂ ਐਂ ਦੱਸੋ ਕਿ ਕਿਹੜੇ ਐਕਟ ਦੇ ਤਹਿਤ ਹੋਈ ਸੀ? ਤਾਂ ਇਹ ਰਾਜੇ 1934 ਦੇ ਐਕਟ ਦੇ ਅਨੁਸਾਰ ਇਹਨਾਂ ਨੇ ਕੀ ਕੀਤਾ ਸੀਗਾ? RBI ਦੀ ਸਥਾਪਨਾ ਕੀਤੀ ਸੀਗੀ। ਇਸ ਟਾਈਮ ਰਾਜੇ ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਗਾ RBI ਦਾ ਇਸ ਟਾਈਮ ਗਵਰਨਰ ਕੌਣ ਹੈਗਾ? ਇਹ ਹੈਗਾ ਜੀ ਗਵਰਨਰ ਸ਼ਕਤੀਕਾਂਤ ਸਿਨਹਾ। ਠੀਕ ਹੈ ਜੀ। ਇਹ ਸੀ। ਇਹ ਹੁਣ ਕਿੰਨਵੇਂ ਨੰਬਰ 'ਤੇ, ਕੋਈ ਕਹਿੰਦੇ ਮੈਨੂੰ ਦੱਸ ਸਕਦਾ? ਇਹ 25ਵੇਂ ਨੰਬਰ 'ਤੇ ਹੈ ਜੀ। ਇਸ ਤੋਂ ਪਹਿਲਾਂ ਇੱਕ 24ਵੇਂ ਨੰਬਰ 'ਤੇ ਹੁੰਦੇ ਸੀ, ਉਹ ਹੈਗੇ ਸੀ ਆਪਣੇ ਅਰਜਿਤ ਪਟੇਲ, ਅਰਜਿਤ ਪਟੇਲ। ਹੁਣ ਰਾਜੇ ਪ੍ਰਸ਼ਨ ਕਈ ਵਾਰ ਕਿਉਂਕਿ ਆਪਾਂ ਦੇਖੋ ਆਪਾਂ ਸਟੈਟਿਕ ਜੀਕੇ ਦੇ ਵਿੱਚ ਜ਼ਿਆਦਾ ਜ਼ੋਰ ਲਾ ਰਹੇ ਹਾਂ। ਹੁਣ ਸਟੈਟਿਕ ਜੀਕੇ ਦੀ ਇੱਕ ਆਪਾਂ ਹੋਰ ਗੱਲ ਸੁਣ ਲਈਏ ਕਿ ਇਹਦਾ ਰਾਜੇ ਸਭ ਤੋਂ ਪਹਿਲਾ ਗਵਰਨਰ ਕੌਣ ਸੀ RBI ਦਾ? RBI ਦਾ ਫਸਟ ਗਵਰਨਰ। ਦੇਖੋ ਜੀ, ਇੱਥੇ ਪ੍ਰਸ਼ਨ ਦੋ ਤਰ੍ਹਾਂ ਦੇ ਬਣਦੇ ਆ। ਹੁਣ ਬਹੁਤ ਬੱਚੇ ਤਾਂ ਇੱਥੇ ਆਨਸਰ ਲਾ ਕੇ ਆਉਣਗੇ CD Deshmukh, ਇੱਕ ਨਾਮ ਹੀ ਹੈਗਾ, ਮੈਂ ਉਹ ਹੀ ਪਾਤਾ ਸਪੇਸ ਦੇ ਵਿੱਚ। ਇੱਕ ਤਾਂ ਬਹੁਤ ਬੱਚੇ ਆਨਸਰ ਲਾ ਕੇ ਆਉਣਗੇ ਜੀ CD Deshmukh ਜੀ RBI ਦੇ ਗਵਰਨਰ ਆ ਜੀ। ਬਹੁਤ ਬੱਚੇ ਲਾ ਕੇ ਆਉਣਗੇ ਜੀ, ਗਲਤ ਆਨਸਰ ਹੈਗਾ। RBI ਦੇ ਪਹਿਲੇ ਗਵਰਨਰ ਜਿਹੜੇ ਹੈਗੇ ਆ ਉਹ ਹੈਗੇ ਆ ਸਰ ਔਜ਼ਬੋਰਨ ਸਮਿਥ। ਇਹਨਾਂ ਦੋਨਾਂ ਦੇ ਵਿੱਚ ਫਰਕ ਹੈ ਜੀ। ਜੇ ਤਾਂ ਉਹਨਾਂ ਨੇ ਪੁੱਛ ਲਿਆ RBI ਦੇ ਫਸਟ ਗਵਰਨਰ, ਫਿਰ ਆਪਣਾ ਆਨਸਰ ਇਹ ਆਊਗਾ। ਜੇ ਉਹਨੇ ਪੁੱਛ ਲਿਆ RBI ਦੇ ਫਸਟ ਇੰਡੀਅਨ ਗਵਰਨਰ, ਕਿਹੜੇ ਇੰਡੀਅਨ ਗਵਰਨਰ, ਫਿਰ CD Deshmukh answer ਆਉਣਾਗਾ। ਇਹ ਗੱਲ ਆਪਣੀ ਦਿਮਾਗ ਦੇ ਵਿੱਚ ਬਿਠਾ ਲਿਓ ਸੋਹਣਿਓ, ਇਹ ਗੱਲ ਆਪਣੀ ਦਿਮਾਗ ਦੇ ਵਿੱਚ ਬਿਠਾ ਲਿਓ। ਇਹਨਾਂ ਨੂੰ ਉਦੋਂ ਬਣਾਇਆ ਗਿਆ ਸੀ ਜਦੋਂ ਆਪਣੀ ਇਹ ਬੈਂਕ ਨਵੀਂ ਨਵੀਂ ਬਣੀ ਸੀ। ਠੀਕ ਹੈ ਜੀ। ਇਹ ਆਪਣੇ ਇੰਡੀਅਨ ਗਵਰਨਰ ਆ ਪਹਿਲੇ। ਠੀਕ ਹੈ ਜੀ। ਚਲੋ, ਆਹ ਥੱਲੇ ਸਾਰਾ ਕੁਝ ਲਿਖਿਆ ਹੋਇਆ। ਚਲੋ, ਕਹਿੰਦੇ ਜੀ ਗਾਂਧੀ ਜੀ ਨੇ ਇੰਡੀਗੋ, ਠੀਕ ਹੈ ਜੀ, ਇੰਡੀਗੋ ਪਲਾਂਟੇਸ਼ਨ ਸਿਸਟਮ ਹੈ ਜਿਹੜਾ, ਉਹਦੇ ਵਾਸਤੇ ਇੱਕ ਸੱਤਿਆਗ੍ਰਹਿ ਮੂਵਮੈਂਟ ਸ਼ੁਰੂ ਕੀਤੀ ਸੀਗੀ। ਠੀਕ ਹੈ ਜੀ। ਅਤੇ ਇਹ ਅੰਦੋਲਨ ਸ਼ੁਰੂ ਕਿੱਥੋਂ ਕੀਤਾ ਸੀਗਾ? ਇਹ ਅੰਦੋਲਨ ਇਹਨਾਂ ਨੇ, ਗਾਂਧੀ ਜੀ ਨੇ ਸ਼ੁਰੂ ਕਿੱਥੋਂ ਕੀਤਾ ਸੀ, ਇਹ ਪੁੱਛ ਰਹੇ ਨੇ। ਦੇਖੋ ਜੀ, ਇਹ ਸ਼ੁਰੂ ਕੀਤਾ ਸੀ ਚੰਪਾਰਨ, ਚੰਪਾਰਨ ਦੇ ਵਿੱਚੋਂ ਇਹ ਸ਼ੁਰੂ ਕੀਤਾ ਸੀ ਇਹਨਾਂ ਨੇ। ਠੀਕ ਹੈ ਜੀ। ਇਹ ਚੰਪਾਰਨ ਹੈ ਕਿੱਥੇ? ਇਹ ਹੈਗਾ ਜੀ ਬਿਹਾਰ ਦੇ ਵਿੱਚ।
ਠੀਕ ਹੈ ਜੀ, ਬਿਹਾਰ ਦੇ ਵਿੱਚ। ਚਲੋ, ਕਹਿੰਦੇ ਜੀ 1917 ਦੇ ਵਿੱਚ ਚੰਪਾਰਨ ਸੱਤਿਆਗ੍ਰਹਿ ਭਾਰਤ ਵਿੱਚ ਗਾਂਧੀ ਜੀ ਦੀ ਅਗਵਾਈ ਵਿੱਚ ਪਹਿਲਾ ਸੱਤਿਆਗ੍ਰਹਿ ਅੰਦੋਲਨ। ਸੋ ਤੋਂ ਪੁੱਛਿਆ ਜਾ ਸਕਦਾ ਕਿ ਪਹਿਲਾ ਸੱਤਿਆਗ੍ਰਹਿ ਅੰਦੋਲਨ ਕਿਹੜਾ ਸੀਗਾ? ਤੁਸੀਂ ਕਹਿੰਦੇ ਜਿਹੜਾ ਚੰਪਾਰਨ ਸੱਤਿਆਗ੍ਰਹਿ ਸੀ, ਇਹ ਗਾਂਧੀ ਜੀ ਦਾ ਪਹਿਲਾ ਸੱਤਿਆਗ੍ਰਹਿ ਅੰਦੋਲਨ ਸੀਗਾ। ਸਟਾਰਟ ਕਦੋਂ ਕੀਤਾ ਗਿਆ ਸੀ? 1917 ਦੇ ਵਿੱਚ। ਤਿੰਨ ਪ੍ਰਸ਼ਨ ਬਣ ਗਏ ਭਾਈ ਸਾਹਿਬ ਐਡੀ ਐਡੀ ਲਾਈਨ ਦੇ ਵਿੱਚੋਂ। ਇਸ ਨੂੰ ਭਾਰਤੀ ਆਜ਼ਾਦੀ ਅੰਦੋਲਨ ਦੀ ਇੱਕ ਇਤਿਹਾਸਕ ਤੌਰ 'ਤੇ ਮਹੱਤਵਪੂਰਨ ਬਗਾਵਤ ਮੰਨਿਆ ਜਾਂਦਾ ਹੈ। ਇਹ ਇੱਕ ਕਿਸਾਨ ਵਿਦਰੋਹ ਸੀ। ਚੌਥਾ ਪ੍ਰਸ਼ਨ ਇਹ ਬਣ ਗਿਆ। ਬਹੁਤ ਵਾਰੀ ਪੁੱਛਿਆ ਗਿਆ ਕਿ ਕਿਹੜਾ ਵਿਦਰੋਹ ਸੀ? ਸੈਨਿਕ ਵਿਦਰੋਹ ਸੀ। ਕਿਹੜਾ ਵਿਦਰੋਹ ਸੀ? ਕਿਸਾਨ ਵਿਦਰੋਹ ਸੀ, ਜੋ ਬ੍ਰਿਟਿਸ਼ ਬਸਤੀਵਾਦ ਸਮੇਂ ਦੌਰਾਨ ਬਿਹਾਰ, ਭਾਰਤ ਦੇ ਚੰਪਾਰਨ ਜ਼ਿਲ੍ਹੇ ਵਿੱਚ ਸ਼ੁਰੂ ਹੋਇਆ ਸੀ, ਬਿਹਾਰ ਦੇ ਚੰਪਾਰਨ ਜ਼ਿਲ੍ਹੇ ਦੇ ਵਿੱਚ। ਪੰਜਵਾਂ ਪ੍ਰਸ਼ਨ ਇਹ ਬਣ ਗਿਆ। ਠੀਕ ਹੈ ਜੀ, ਚਲੋ। ਕਹਿੰਦੇ ਜੀ ਸਾਲਟ ਮਾਰਚ ਸਮਾਪਤ ਕਦੋਂ ਹੋਇਆ ਸੀਗਾ? ਜਦੋਂ ਰਾਜੇ ਸਾਲਟ, ਦੇਖੋ ਦਸ ਤੋਂ ਥਿਊਰੀ 'ਚ ਕਰਵਾਇਆ ਹੋਇਆ, ਫਿਰ ਵੀ ਮੈਨੂੰ ਇਹ ਹੁੰਦਾ ਕਿ ਤੁਹਾਡੀ ਮੈਂ ਵੱਧ ਤੋਂ ਵੱਧ ਚੀਜ਼ਾਂ ਪ੍ਰੋਵਾਈਡ ਕਰਵਾ ਦਾਂ, ਤੁਹਾਨੂੰ ਵੱਧ ਤੋਂ ਵੱਧ ਚੀਜ਼ਾਂ ਸਮਝਾ ਦਾਂ। ਰਾਜੇ, ਜਦੋਂ ਤੁਹਾਨੂੰ ਪਤਾ ਕਿ ਨੂਣ ਦਾ ਅਧਿਕਾਰ ਕਹਿੰਦੇ ਭਾਈ ਸਾਹਿਬ ਅੰਗਰੇਜ਼ ਕਹਿੰਦੇ ਸਾਡੇ ਕੋਲੇ ਆ, ਆਪਣੇ ਵਾਲੇ ਕਹਿੰਦੇ ਨੂਣ 'ਤੇ ਸਾਡਾ, ਸਮੁੰਦਰਾਂ 'ਤੇ ਸਾਡਾ ਹੱਕ, ਅੰਗਰੇਜ਼ ਕੌਣ ਹੁੰਦੇ ਆ? ਫਿਰ ਗਾਂਧੀ ਜੀ ਨੇ ਇਹਦੇ ਵਾਸਤੇ ਇੱਕ ਮੂਵਮੈਂਟ ਸ਼ੁਰੂ ਕੀਤੀ ਸੀਗੀ। ਇਹ ਐਂ ਪੁੱਛਦੇ ਸਮਾਪਤ ਕਿੱਥੇ ਹੋਇਆ ਸੀਗਾ? ਸਮਾਪਤ ਕਿੱਥੇ ਹੋਇਆ ਸੀਗਾ? ਸ਼ੁਰੂ ਤਾਂ ਹੋਇਆ ਸੀ ਇਹ ਸਾਬਰਮਤੀ ਨਦੀ ਤੋਂ, ਆਸ਼ਰਮ ਤੋਂ, ਸੌਰੀ, ਸਾਬਰਮਤੀ ਆਸ਼ਰਮ ਤੋਂ ਸ਼ੁਰੂ ਹੋਇਆ ਸੀ। ਖਤਮ ਹੋਇਆ ਸੀ ਰਾਜੇ ਇਹ ਡਾਂਡੀ ਵਿਖੇ। ਇਹਨੂੰ ਡਾਂਡੀ ਮਾਰਚ ਵੀ ਕਹਿ ਦਿੰਦੇ ਆ। ਦੂਜਾ ਕਈ ਵਾਰ ਤੋਂ ਪ੍ਰਸ਼ਨ ਪੁੱਛ ਲੈਂਦਾ, ਡਾਂਡੀ ਮਾਰਚ ਵੀ ਸਾਲਟ ਮਾਰਚ ਨੂੰ ਹੀ ਕਹਿ ਦਿੰਦੇ। ਸਾਲਟ ਦਾ ਮਤਲਬ ਨੂਣ, ਨੂਣ ਸੱਤਿਆਗ੍ਰਹਿ ਵੀ ਕਹਿ ਦਿੰਦੇ ਇਹਨੂੰ। ਠੀਕ ਹੈ, ਆ ਆ ਗਿਆ ਆਪਣਾ ਆਨਸਰ ਨੰਬਰ 1। ਦੇਖੋ ਜੀ ਥੱਲੇ ਕੀ ਕਹਿੰਦੇ? ਕਹਿੰਦੇ ਸਾਲਟ ਮਾਰਚ ਦੀਆਂ ਮੁੱਖ ਵਿਸ਼ੇਸ਼ਤਾਵਾਂ ਹਨ। ਗਾਂਧੀ ਜੀ ਨੇ 78 ਭਰੋਸੇਮੰਦ ਵਲੰਟੀਅਰਾਂ ਨਾਲ ਸਾਬਰਮਤੀ ਆਸ਼ਰਮ ਅਹਿਮਦਾਬਾਦ, ਯਾਦ ਰੱਖਣਾ, ਤੋਂ ਇਤਿਹਾਸਕ ਡਾਂਡੀ ਮਾਰਚ, ਸਾਲਟ ਮਾਰਚ ਸ਼ੁਰੂ ਕੀਤਾ। ਇੱਥੋਂ ਤੱਕ ਖਤਮ ਕੀਤਾ, ਸ਼ੁਰੂ ਇੱਥੋਂ ਕੀਤਾ। ਠੀਕ ਹੈ ਜੀ। ਸਾਬਰਮਤੀ ਆਸ਼ਰਮ ਤੋਂ ਗੁਜਰਾਤ ਦੇ ਤੱਟ ਤੱਕ, ਇੱਕ ਤੱਟਵਰਤੀ ਸ਼ਹਿਰ ਡਾਂਡੀ ਤੱਕ ਦੀ ਦੂਰੀ 240 ਮੀਲ ਸੀ ਅਤੇ ਵਲੰਟੀਅਰਾਂ ਨੇ 24 ਦਿਨ 10 ਮੀਲ ਪ੍ਰਤੀ ਪੈਦਲ ਚੱਲਦੇ ਨੇ। ਹੁਣ ਧਿਆਨ ਨਾਲ ਸੁਣ ਲਓ ਜੀ, ਪ੍ਰਸ਼ਨ ਕਿਹੜੇ ਕਿਹੜੇ ਬਣਨਗੇ। ਪਹਿਲੀ ਗੱਲ ਤਾਂ ਜਦੋਂ ਗਾਂਧੀ ਜੀ ਨੇ ਇਹ ਅੰਦੋਲਨ ਸ਼ੁਰੂ ਕੀਤਾ ਸੀ ਨਾ, ਵਲੰਟੀਅਰ ਕਿੰਨੇ ਸੀ? 78 ਵਲੰਟੀਅਰ ਸੀ, ਪਹਿਲਾ ਪ੍ਰਸ਼ਨ। ਦੂਜਾ ਪ੍ਰਸ਼ਨ, ਇਹ ਸ਼ੁਰੂ ਕਿੱਥੋਂ ਕੀਤਾ ਗਿਆ? ਸਾਬਰਮਤੀ ਆਸ਼ਰਮ ਅਹਿਮਦਾਬਾਦ, ਦੂਜਾ ਪ੍ਰਸ਼ਨ ਇਹ ਹੋ ਗਿਆ। ਤੀਜਾ, ਖਤਮ ਕਿੱਥੇ ਗਿਆ ਸੀ? ਜਿਹੜਾ ਪ੍ਰਸ਼ਨ ਆਲਰੇਡੀ ਪੁੱਛਿਆ ਗਿਆ ਗਾ, ਇੱਥੋਂ। ਠੀਕ ਹੈ ਜੀ। ਚੌਥਾ, ਦੂਰੀ ਕਿੰਨੀ ਤੈਅ ਕੀਤੀ ਸੀ? 240 ਮੀਲ। ਕਿੰਨੇ ਦਿਨਾਂ 'ਚ ਤੈਅ ਕੀਤੀ ਸੀਗੀ? 24 ਦਿਨ, 24 ਦਿਨ 10 ਮੀਲ ਪ੍ਰਤੀ ਦਿਨ ਪੈਦਲ ਚੱਲਦੇ ਸਨ। 24 ਦਿਨਾਂ 'ਚ ਦੂਰੀ ਕੀਤੀ, 10 ਮੀਲ ਪ੍ਰਤੀ ਚੱਲਦੇ ਸਨ। ਠੀਕ ਹੈ ਜੀ, ਚਲੋ। ਨਰਮਦਾ ਬਚਾਓ ਅੰਦੋਲਨ ਕਿਸ ਨਾਲ ਜੁੜਿਆ ਹੋਇਆ ਹੋਇਆ? ਨਰਮਦਾ, ਨਰਮਦਾ, ਨਰਮ ਬੰਦਾ, ਸਰਦਾਰ ਸਰੋਵਰ। ਠੀਕ ਹੈ ਜੀ, ਨਰਮ ਸਰਦਾਰ। ਠੀਕ ਹੈ ਜੀ, ਐਂ ਯਾਦ ਕਰਿਆ ਹੋਇਆ ਕਿ ਜਿਹੜੇ ਸਰਦਾਰ ਹੁੰਦੇ ਆ ਨਰਮ ਹੁੰਦੇ ਆ, ਨਿਮਰਤਾ ਹੁੰਦੀ ਹੈ ਸਰਦਾਰਾਂ 'ਚ। ਠੀਕ ਹੈ ਜੀ, ਤਾਂ ਕਰਕੇ ਤੁਸੀਂ ਯਾਦ ਕਰ ਲਿਓ ਸਰਦਾਰ ਸਰੋਵਰ ਡੈਮ। ਆਹ ਰਾਜੇ ਕ੍ਰਿਸ਼ਨਾ ਨਦੀ ਦੇ, ਹੀਰਾਕੁੰਡ, ਸੌਰੀ, ਹੀਰਾਕੁੰਡ ਕਿਹੜੀ ਨਦੀ 'ਤੇ ਬਣਿਆ ਹੋਇਆ ਤੁਸੀਂ ਦੱਸੋ?
ਸਾਰੇ ਬੱਚਿਆਂ ਨੇ ਦੱਸੋ ਰਾਜੇ। ਦੇਖੋ, ਆਹ ਦੋਨੇ, ਆਹ ਨਾਗਅਰਜੁਨ ਵੀ ਬਹੁਤ ਵਾਰੀ ਪੇਪਰ ਵਿੱਚ ਪੁੱਛਿਆ ਗਿਆ। ਤੁਸੀਂ ਐਂ ਦੱਸੋ, ਕ੍ਰਿਸ਼ਨਾ ਨਦੀ 'ਤੇ ਤਾਂ ਹੋਰ ਕਿਸੇ ਨਦੀ 'ਤੇ ਹੈ, ਇਹ ਦੱਸਣਾ ਤੁਸੀਂ ਮੈਨੂੰ। ਹੀਰਾਕੁੰਡ ਡੈਮ ਕਿਹੜੀ ਨਦੀ 'ਤੇ ਹੈ? ਮਹਾਨਦੀ 'ਤੇ ਤਾਂ ਕਿਸੇ ਹੋਰ ਨਦੀ 'ਤੇ? ਤੁਸੀਂ ਦੱਸਣੀਆਂ ਚੀਜ਼ਾਂ। ਭਾਖੜਾ ਡੈਮ ਕਿਹੜੀ ਨਦੀ 'ਤੇ, ਤੁਸੀਂ ਦੱਸਣਾ, ਠੀਕ ਹੈ ਜੀ, ਕਿਉਂਕਿ ਹੁਣ ਤੁਹਾਡੇ ਤੋਂ ਵੀ ਕੁਛ ਨਾ ਕੁਛ ਪੁੱਛਿਆ ਜਾਵੇ, ਠੀਕ ਹੈ, ਤਾਂ ਕਰਕੇ। ਚਲੋ, ਨਰਮਦਾ ਬਚਾਓ ਅੰਦੋਲਨ ਕਿਸ ਨਾਲ ਜੁੜਿਆ ਹੋਇਆ ਰਾਜੇ? ਸਰਦਾਰ ਸਰੋਵਰ ਡੈਮ ਦੇ ਨਾਲ। ਮੇਧਾ ਪਾਟੇਕਰ ਇੱਕ ਭਾਰਤੀ ਕਾਰਕੁਨ ਹੈ, ਨਰਮਦਾ ਬਚਾਓ ਅੰਦੋਲਨ ਦੀ ਸ਼ੁਰੂਆਤ ਕਰਨ ਵਾਲਿਆਂ ਵਿੱਚੋਂ ਇੱਕ ਹੈ, ਕਿਉਂਕਿ ਮੇਧਾ ਪਾਟੇਕਰ ਦਾ ਨਾਮ ਨਾ ਰਾਜੇ ਨਰਮਦਾ ਬਚਾਓ ਅੰਦੋਲਨ ਦੇ ਨਾਲ ਕਾਫੀ ਆਉਂਦਾ ਗਾ। ਜਿਵੇਂ ਤੁਸੀਂ ਸੁਣਿਆ ਹੋਣਾਗਾ ਆਪਣਾ ਚਿਪਕੋ ਅੰਦੋਲਨ, ਠੀਕ ਹੈ, ਸੁੰਦਰ ਲਾਲ ਬਰੋਹਣਾ ਜੀ ਦੇ ਨਾਲ ਹੈ, ਜਿਨ੍ਹਾਂ ਦੀ ਹੁਣੀ ਡੈਥ ਹੋਈ ਹੈ ਪਿਛਲੇ ਸਾਲ, ਠੀਕ ਹੈ ਜੀ। ਉਵੇਂ ਜਿਵੇਂ ਕਾਫੀ ਵਲੰਟੀਅਰ ਤਾਂ ਕਾਫੀ, ਪਰ ਜਿਵੇਂ ਕੋਈ ਇੱਕ ਮਸ਼ਹੂਰ ਨਹੀਂ ਹੁੰਦਾ, ਤਾਂ ਉਹ ਮੇਧਾ ਪਾਟੇਕਰ ਮਸ਼ਹੂਰ ਸੀ ਇਹਨਾਂ ਦੇ ਵਿੱਚੋਂ। ਆਜ਼ਾਦ ਭਾਰਤ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ? ਆਜ਼ਾਦ ਭਾਰਤ ਦਾ ਕਹਿ ਰਹੇ ਨੇ, First Governor General of India ਕੌਣ ਸੀ? ਹੁਣ ਰਾਜੇ ਇੱਥੇ ਪ੍ਰਸ਼ਨ ਦੇ ਵਿੱਚ ਦੋ ਮਿਸਟੇਕਾਂ ਆਉਂਦੀਆਂ ਤੇ ਪ੍ਰਸ਼ਨ ਦੇ ਵਿੱਚ ਮਿਸਟੇਕ ਹੈ, ਪ੍ਰਸ਼ਨ ਸੇਮ ਟੂ ਸੇਮ ਆਇਆ, ਮੈਂ ਤਾਂ ਤਾਰਿਆ ਹੈਗਾ। ਇਹਦੇ ਵਿੱਚ ਬੱਚਾ ਉਲਝਦਾ ਗਾ, ਜਾਂ ਤਾਂ ਇਹਨਾਂ ਨੇ ਇਹਦਾ ਨਾਂ ਨਹੀਂ ਲੈਣਾ ਸੀ ਵਿੱਚ, ਜਾਂ ਇਹਨਾਂ ਨੇ ਇਹਦਾ ਨਾਂ ਨਹੀਂ ਲੈਣਾ ਸੀਗਾ, ਠੀਕ ਹੈ ਜੀ। ਲਾਰਡ ਕਰਜ਼ਨ ਨਾਲ ਤਾਂ ਕੋਈ ਮਤਲਬ ਹੀ ਨਹੀਂ, ਇਹ ਤਾਂ 1905 ਦੇ ਵਿੱਚ ਬੰਗਾਲ ਦੀ ਵੰਡ ਵਾਲਾ ਬੰਦਾ ਹੈਗਾ, ਠੀਕ ਹੈ ਜੀ। ਵਾਰਨ ਹੇਸਟਿੰਗ, ਇਹਦਾ ਕੋਈ ਸੰਬੰਧ ਹੀ ਨਹੀਂ ਹੈਗਾ, ਇਹਦਾ ਤਾਂ ਸੰਬੰਧ ਹੀ ਬੰਗਾਲ ਨਾਲ ਹੈ। ਤਾਂ ਦੋ ਚੀਜ਼ਾਂ 'ਚ ਉਲਝ ਰਿਹਾ ਬੰਦਾ ਹੁਣ। ਦੇਖੋ ਜੀ, ਹੁਣ ਆਜ਼ਾਦ ਭਾਰਤ ਦਾ ਪਹਿਲਾ ਗਵਰਨਰ ਜਨਰਲ, ਜੇ ਤਾਂ ਸੁਣ ਲਓ, ਜੇ ਤਾਂ ਉਹਨੇ ਕਹਿੰਦਾ ਪਹਿਲਾ ਗਵਰਨਰ ਜਨਰਲ, ਫਿਰ ਤਾਂ ਤੁਸੀਂ ਆਨਸਰ ਲਾ ਕੇ ਆਉਣਾ ਜੀ ਲਾਰਡ ਮਾਊਂਟਬੈਟਨ। ਕਿਹੜਾ? ਮਾਊਂਟਬੈਟਨ। ਇੱਕ ਨਾ ਜੀ ਲਾਰਡ ਮਾਊਂਟਬੈਟਨ ਪਲਾਨ ਵੀ ਆਇਆ ਸੀ, ਸੁਣ ਲਓ, ਇੱਕ ਲਾਰਡ ਮਾਊਂਟਬੈਟਨ ਪਲਾਨ ਆਇਆ ਸੀ ਜਿਹਦੇ ਤਹਿਤ ਆਪਣੇ ਭਾਰਤ ਦੀ ਵੰਡ ਕੀਤੀ ਗਈ ਸੀ। ਇਸ ਨੂੰ ਲਾਰਡ ਮਾਊਂਟ ਪਲਾਨ ਨੂੰ ਹੀ ਨਾ 3 ਜੂਨ ਪਲਾਨ ਕਹਿ ਦਿੰਦੇ ਆ, 3 ਜੂਨ ਪਲਾਨ। ਆਹ ਦੋਨੇ ਇੱਕ ਚੀਜ਼ ਦੇ ਨਾਮ ਆ ਕਿ ਬਾਹਲੇ ਵਾਰੀ ਪੇਪਰ 'ਚ ਰਿਪੀਟ ਹੋਈ ਹੋਈ ਹੈ ਇਹ ਚੀਜ਼। ਦੇਖੋ, ਜੇ ਇਹ ਪੁੱਛ ਲੈਂਦੇ ਫਸਟ ਗਵਰਨਰ ਆਫ ਇੰਡੀਆ, ਇੱਥੇ ਲਿਖ ਦਿੰਦੇ First Indian Governor General of independent India, ਠੀਕ ਹੈ ਜੀ, ਫਿਰ ਆਪਣਾ ਆਨਸਰ ਉਹਨੇ ਸੀ ਰਾਜਗੋਪਾਲਚਾਰੀ ਆ, ਪਰ ਹੁਣ ਆਪਣਾ ਆਨਸਰ ਆਊਗਾ ਏ ਨੰਬਰ ਆਪਸ਼ਨ, ਠੀਕ ਹੈ ਜੀ। ਪ੍ਰਸ਼ਨ ਨੂੰ ਧਿਆਨ ਨਾਲ ਦੇਖਣਾ, ਜੇ ਆਹ ਚੀਜ਼ ਡੈਫੀਨੇਸ਼ਨ ਮਿਲਦੀ ਹੈ ਤਾਂ ਆਨਸਰ ਆਪਣਾ ਲਾਰਡ ਮਾਊਂਟਬੈਟਨ ਆਊਗਾ। ਦੇਖੋ ਜੀ, ਲਾਰਡ ਮਾਊਂਟਬੈਟਨ 1947-48 ਵਿੱਚ ਬ੍ਰਿਟਿਸ਼ ਭਾਰਤੀ ਸਾਮਰਾਜ ਦਾ ਆਖਰੀ ਵਾਇਸਰਾਏ ਸੀ। ਸੁਣ ਲਓ, ਆਖਰੀ ਵਾਇਸਰਾਏ ਸੀ ਅਤੇ ਆਜ਼ਾਦ ਭਾਰਤ ਦਾ ਪਹਿਲਾ ਗਵਰਨਰ ਜਨਰਲ ਸੀ। ਦੋਨੇ ਚੀਜ਼ਾਂ ਇਹਦੇ ਨਾਲ ਜੁੜਦੀਆਂ ਗੀਆਂ, ਧਿਆਨ ਨਾਲ ਸੁਣ ਲਓ। ਆਹ ਪ੍ਰਸ਼ਨ ਦੇਖੋ ਕਿੰਨਾ ਉਲਝਵਾਂ ਪ੍ਰਸ਼ਨ ਹੈਗਾ। ਆਖਰੀ ਵੀ ਇਹ ਹੈ, ਆਜ਼ਾਦ ਭਾਰਤ ਦਾ ਪਹਿਲਾ ਵੀ ਇਹ ਹੈ, ਕਿਉਂਕਿ ਇਹ ਤੋਂ ਬਾਅਦ ਤੁਹਾਨੂੰ ਕਿਹਾ ਕਿ ਭਾਰਤ ਦੀ ਵੰਡ ਹੋ ਗਈ ਸੀ 3 ਜੂਨ ਪਲਾਨ ਦੇ ਤਹਿਤ। ਲਾਰਡ ਮਾਊਂਟਬੈਟਨ ਪਲਾਨ ਨੂੰ ਹੀ 3 ਜੂਨ ਪਲਾਨ ਕਿਹਾ ਜਾਂਦਾ ਗਾ। ਮੇਰੀਆਂ ਗੱਲਾਂ ਸਾਰੀਆਂ ਧਿਆਨ ਨਾਲ ਸੁਣ ਲਓ ਰਾਜੇ। ਦੇਖੋ, ਮੈਂ ਵੀਡੀਓ ਬਣਾ ਰਿਹਾ ਨਾ, ਇਹ ਕੋਈ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ YouTube 'ਤੇ ਕਰਵਾ ਰਿਹਾ, ਮੈਂ ਤੁਹਾਨੂੰ ਹੀ ਫਾਰਮੈਲਿਟੀ ਕਰ ਰਿਹਾ। ਜੇ ਤੁਹਾਨੂੰ ਕਿਸੇ ਵੀ ਪ੍ਰਸ਼ਨ ਦੇ ਵਿੱਚ, ਇਹਨਾਂ ਦੇ ਵਿੱਚੋਂ ਕਿਸੇ ਵੀ ਪ੍ਰਸ਼ਨ ਦੇ ਵਿੱਚ ਇੱਕ 'ਚ ਵੀ ਡਾਊਟ ਹੈਗਾ ਗਾ, ਤਾਂ ਮੈਨੂੰ ਕਮੈਂਟ ਕਰ ਦਿਓ, ਠੀਕ ਹੈ, ਮੈਨੂੰ ਕਮੈਂਟ ਜ਼ਰੂਰ ਕਰ ਦਿਓ, ਤੁਹਾਡਾ ਡਾਊਟ ਮੈਂ 24 ਘੰਟੇ ਦੇ ਵਿੱਚ ਵਿੱਚ ਉਹ ਕਰ ਦੂੰਗਾ, ਜਦੋਂ ਮੈਂ ਕਮੈਂਟ ਚੈੱਕ ਕਰੂੰਗਾ। ਠੀਕ ਹੈ, ਆਹ ਵੀਡੀਓ ਦੇ ਕਮੈਂਟ ਤੁਹਾਡੇ ਮੈਂ ਡੇਲੀ ਚੈੱਕ ਕਰਿਆ ਕਰੂੰਗਾ। ਠੀਕ ਹੈ, ਚਲੋ, ਭਾਰਤ ਦੇ ਕਿਹੜੇ ਟਾਪੂ ਨੂੰ ਕੋਰਲ ਟਾਪੂ ਕਿਹਾ ਜਾਂਦਾ? ਇਹ ਪ੍ਰਸ਼ਨ ਵੀ ਤੁਹਾਨੂੰ ਬਹੁਤ ਵਾਰੀ ਰਿਪੀਟ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਕਿਹੜੇ ਨੂੰ ਕੋਰਲ ਟਾਪੂ ਕਿਹਾ ਜਾਂਦਾ? ਇਹ ਕਿਹਾ ਜਾਂਦਾ ਜੀ ਲਕਸ਼ਦੀਪ, ਲਕਸ਼ਦੀਪ ਦੇ ਟਾਪੂਆਂ ਨੂੰ। ਅੰਡੇਮਾਨ ਨਿਕੋਬਾਰ 10 ਡਿਗਰੀ ਦੇ ਨਾਲ ਅਲੱਗ ਕਰਦਾ। ਸੁੰਦਰਬਨ ਦੇ ਜੰਗਲ ਕਿੱਥੇ ਆ? ਵੈਸਟ ਬੰਗਾਲ ਦੇ ਵਿੱਚ ਹੈ। ਲਕਸ਼ਦੀਪ ਅਤੇ ਮਿਨੀਕੋਏ ਨੂੰ 9 ਡਿਗਰੀ, ਮਿਨੀਕੋਏ ਤੋਂ ਮਾਲਦੀਪ ਨੂੰ 8 ਡਿਗਰੀ ਦੇ ਨਾਲ ਅਲੱਗ ਕਰਦਾ ਹੈ। ਅੰਡੇਮਾਨ ਨਿਕੋਬਾਰ ਦੀ ਸਭ ਤੋਂ ਉੱਚੀ ਚੋਟੀ ਸੈਂਡਲ ਪੀਕ ਹੈਗੀ। ਠੀਕ ਹੈ ਜੀ, ਚਲੋ ਆਹ ਸੁਣ ਲਓ। ਭਾਰਤ ਵਿੱਚ ਟਾਪੂਆਂ ਦੇ ਸਮੂਹ ਨੂੰ ਇੱਕ ਦੀਪ ਸਮੂਹ ਕਿਹਾ ਜਾਂਦਾ। ਜੇਕਰ ਤੁਹਾਨੂੰ ਤੁਸੀਂ ਪੁੱਛ ਲੈਣਾ ਕਿ ਭਾਰਤੀਆਂ ਦਾ ਜਿਹੜਾ ਇੱਕ ਟਾਪੂਆਂ ਦਾ ਸਮੂਹ ਹੁੰਦਾ ਆਇਰਲੈਂਡ, ਜਿਵੇਂ ਇਕੱਠੇ ਹੋ ਕੇ, ਇਕੱਠੇ ਹੋ ਕੇ ਆਹ ਇੱਕ ਟਾਪੂ ਜਿਹਾ ਬਣ ਗਿਆ ਸਾਰਾ ਇਕੱਠੇ ਹੋ ਕੇ, ਇਹਨਾਂ ਨੂੰ ਕੀ ਕਿਹਾ ਜਾਂਦਾ? ਇਹਨੂੰ ਕਿਹਾ ਜਾਂਦਾ ਆਰਚੀਓਪੈਲਾਗੋ। ਇਹਦੀ ਸਟੱਡੀ ਹੈ ਵੈਸੇ, ਇਹਦੀ ਸਟੱਡੀ ਨੂੰ ਕਿਹਾ ਜਾਂਦਾ ਆਰਚੀਪੈਲੋਜੀ, ਤੇ ਪਰ ਇਹਨੂੰ ਆਪਾਂ ਦੀਪ ਸਮੂਹ ਵੀ ਕਹਿੰਦੇ ਨੇ। ਲਕਸ਼ਦੀਪ ਆ ਜਿਹੜਾ ਰਾਜੇ, ਇਹ ਦੱਖਣ ਖੇਤਰ ਵਿੱਚ ਕੇਰਲ ਦੇ ਕੰਢੇ ਉੱਤੇ ਸਥਿਤ ਹੈ। ਇਹ ਭਾਵੇਂ ਨਾ ਯਾਦ ਕਰਿਓ ਲਾਈਨ। ਭਾਰਤ ਦੀ ਸਭ ਤੋਂ ਉੱਚੀ ਚੋਟੀ, ਧਿਆਨ ਨਾਲ ਸੁਣਨਾ, ਹੁਣ ਬਹੁਤ ਬੱਚੇ ਚੱਕਿਆ ਆਉਣਗੇ ਜੀ ਮਾਊਂਟ ਐਵਰੈਸਟ, ਉਹ ਨੇਪਾਲ ਦੀ ਸਭ ਤੋਂ ਉੱਚੀ ਚੋਟੀ ਹੈ ਸੋਹਣਿਓ, ਉਹ ਆਪਣੀ ਨਹੀਂ ਹੈਗੀ। ਠੀਕ ਹੈ ਜੀ, ਉਹ ਨੇਪਾਲ 'ਚ ਆ ਜਾਂਦਾ, ਇੰਡੀਆ 'ਚ ਵੀ ਉਹਦਾ ਏਰੀਆ ਹੈਗਾ, ਪਰ ਸਭ ਤੋਂ ਜ਼ਿਆਦਾ ਏਰੀਆ ਉਹਦਾ ਕਿੱਥੇ ਆ ਜਾਂਦਾ? ਨੇਪਾਲ ਦੇ ਵਿੱਚ ਆਉਂਦਾ ਗਾ। ਆਪਣੇ ਪੁੱਛਿਆ ਇਹਨਾਂ ਨੇ, ਆਪਣੇ ਹੈਗੇ ਜੀ ਕਚਨਜੁੰਗਾ, ਆਪਣੇ ਹੈਗੇ ਕਚਨਜੁੰਗਾ। ਆਹ ਦੇਖੋ, ਹਾਈਐਸਟ ਹਿਮਾਲਾ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ ਭਾਰਤ ਦੇ ਵਿੱਚ? ਕਚਨਜੁੰਗਾ। ਅਰਾਵਲੀ ਰੇਂਜ ਹੈ ਜਿਹੜੀ, ਇਹਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? ਰਾਜਸਥਾਨ 'ਚ ਆ ਜਾਂਦੀ ਗੁਰੂ ਸ਼ਿਖਰ। ਸਭ ਤੋਂ ਉੱਚੀ peak, highest mountain peak, peak ਮਾਨੇ ਹੁੰਦਾ ਤਿੱਖੀ ਜਿਹੀ, ਕਿਹਦੀ ਹੈ ਸਭ ਤੋਂ ਚੋਟੀ? ਗੋਡਵਿਨ ਐਸਟਨ। ਰਾਜ ਮਹਿਲ ਪਹਾੜੀਆਂ ਜਿਹੜੀਆਂ, ਇਹਨਾਂ ਦੀ ਸਭ ਤੋਂ ਉੱਚੀ ਚੋਟੀ ਹੈਗੀ ਹੈ ਪਾਰਸਨਾਥ। ਵੈਸਟਰਨ ਘਾਟ ਦੀ, ਪੱਛਮੀ ਘਾਟ ਕਹਿੰਦੇ ਨੇ ਐਨਾਮੁਡੀ। ਪੂਰਬੀ ਘਾਟ ਦੀ ਸਭ ਤੋਂ ਉੱਚੀ ਚੋਟੀ ਮਹਿੰਦਰਗਿਰੀ। ਠੀਕ ਹੈ ਜੀ, ਅੰਡੇਮਾਨ ਨਿਕੋਬਾਰ ਦੀ ਸਭ ਤੋਂ ਉੱਚੀ ਚੋਟੀ ਸੈਂਡਲ ਪੀਕ। ਇੰਨੇ ਵਧੀਆ ਤੁਸੀਂ ਮੈਨੂੰ ਅੱਜ ਤੱਕ ਦੱਸ ਦਿਓ ਰਾਜੇ, ਕਮੈਂਟ ਕਰੇ ਜ਼ਰੂਰ ਕਰਿਆ ਕਰੋ, ਜਾਂ ਕਮੈਂਟ ਤੁਸੀਂ ਘੱਟ ਕਰਦੇ ਹੋ, ਪਤਾ ਨਹੀਂ ਕੀ ਤੁਹਾਡੀ। ਜਦੋਂ ਤੁਸੀਂ ਕਰਨੀ ਹੁੰਦੀ ਚੈਟ, ਫਿਰ ਮੈਥੋਂ ਸੱਚੀਆਂ ਗੱਲਾਂ ਸੁਣਦੇ ਹੋ। ਹੈਲੋ ਜੀ, ਖਾਣਾ ਖਾ ਲਿਆ? ਕੀ ਕਰਦੇ ਸੀ ਸੋਹਣਿਓ? ਕੁਛ ਨਹੀਂ, ਖੰਡ ਫਰੀ ਸੀ, ਤੁਸੀਂ ਦੱਸੋ ਪੁੱਤ। ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਨੀਆਂ ਹੁੰਦੀਆਂ ਹੈਂ, ਉਹ ਤਾਂ ਤੁਹਾਡੇ ਹੱਥਾਂ 'ਚ ਚੱਲਦੇ ਹੁੰਦੇ ਆ, ਪਤਾ ਨਹੀਂ ਕੀ ਕੋਈ ਚਾਬੀ ਚੂਬੀ ਦੇ ਕੇ ਛੱਡਿਆ ਹੁੰਦਾ ਗਾ, ਨਾਲੇ ਹੱਸੀ ਜਾਓਗੇ ਨਾਲ ਹੱਸਦਿਆਂ, ਨਾਲੇ ਮਾੜਾ ਮਾੜਾ ਮਿੰਨਾ ਮਿੰਨਾ ਨਾਲ ਚੈਟ ਕਰੀ ਜਾਣਗੇ। ਜਦੋਂ ਪਤੰਦਰਾਂ ਨੇ ਮੈਨੂੰ ਮੈਸੇਜ ਕਰਨਾ ਹੁੰਦਾ, ਪਤਾ ਨਹੀਂ ਕੀ ਗੱਲ ਆ, ਉਹ ਤਾਂ ਹੱਥਾਂ 'ਤੇ ਨਾ ਐਂ ਸਮਝ ਲਓ ਜਿਵੇਂ ਪਲਾਸਟਰ ਨਹੀਂ ਹੋਇਆ ਹੁੰਦਾ, ਐਂ ਹੋ ਜਾਂਦਾ। ਹੁਣ ਮੈਨੂੰ ਪਤਾ ਲੱਗ ਜੂਗਾ ਜਿਹੜੇ ਬੱਚਿਆਂ ਨੇ ਕਮੈਂਟ ਕੀਤਾ ਉਹ ਤਾਂ ਬੱਚੇ ਪੜ੍ਹਨ ਵਾਲੇ ਨਹੀਂ, ਦੂਜੇ ਤੁਸੀਂ ਸਾਰੇ ਆਸ਼ਿਕ ਇਕੱਠੇ ਹੋਏ ਹੋਏ ਹੋ। ਮੈਂ ਐਂ ਕਹੂੰਗਾ ਤੁਹਾਨੂੰ ਹੁਣ, ਜਿਹਨੇ ਕਮੈਂਟ ਨਹੀਂ ਕੀਤਾ ਮੈਂ ਉਹਨੂੰ ਆਸ਼ਿਕ ਮੰਨੂਗਾ। ਠੀਕ ਹੈ, ਦੇਖੀ ਜਾਊ ਹੁਣ ਕਿਹੜੇ ਕਿਹੜੇ ਪੜ੍ਹਨ ਵਾਲੇ, ਕਿਹੜੇ ਕਿਹੜੇ ਆਸ਼ਿਕ ਆ, ਹੁਣ ਪਤਾ ਲੱਗੂਗਾ। ਦੇਖੋ ਜੀ, ਕਹਿੰਦੇ ਕਿਹੜੀ ਰੇਖਾ ਹੈਗੀ ਜਿਹੜੀ ਭਾਰਤ ਨੂੰ, ਧਿਆਨ ਨਾਲ ਸੁਣ ਲਓ, ਮੈਂ ਇੰਡੀਆ, ਮੈਂ ਧਰਤੀ ਦੀ ਗੱਲ ਨਹੀਂ ਕਰ ਰਿਹਾ ਸੋਹਣਿਓ, ਮੈਂ ਧਰਤੀ ਦੀ ਗੱਲ ਨਹੀਂ ਕਰ ਰਿਹਾ, ਬੱਚੇ ਉਲਝ ਜਾਂਦੇ ਆ।
ਠੀਕ ਹੈ ਜੀ। ਧਰਤੀ ਨੂੰ ਭਾਈ ਜਿਹੜੀ ਅਲੱਗ ਕਰਦੀ ਹੈ, ਉਹਨੂੰ ਆਪਾਂ ਇਕੁਏਟਰ ਕਹਿ ਦਿੰਦੇ ਹਾਂ। ਧਰਤੀ ਨੂੰ ਅਲੱਗ ਕਰਦੀ ਹੈ ਜਿਹੜੀ, ਇਹ ਕਹਿੰਦੇ ਜਿਹੜੀ ਭਾਰਤ ਨੂੰ ਦੋ ਭਾਗਾਂ 'ਚ ਵੰਡ ਅਲੱਗ ਕਰਦੀ ਹੈ, ਉਹ ਕੌਣ ਹੈ? ਉਹ ਹੈਗੀ ਆਪਣੀ ਜੀ TOC। TOC ਕਿਹੜੀ? Tropic of Cancer. Tropic of Cancer ਹੈ ਜਿਹੜੀ, ਇਹ ਭਾਰਤ ਨੂੰ ਦੋ ਹਿੱਸਿਆਂ 'ਚ ਵੰਡਦੀ ਹੈ। ਠੀਕ ਹੈ ਜੀ। ਆਹ ਦੇਖੋ, ਭੂ ਮੱਧ ਰੇਖਾ ਜਿਹੜੀ ਇਹ ਧਰਤੀ ਨੂੰ ਦੇ ਮੱਧ ਦੁਆਲੇ ਕਾਲਪਨਿਕ ਰੇਖਾ, ਧਰਤੀ ਨੂੰ ਜਿਹੜੀ ਵੰਡਦੀ ਹੈ ਉਹ ਇਕੁਏਟਰ ਹੈ, ਜਿਹਨੂੰ ਆਪਾਂ ਭੂ ਮੱਧ ਰੇਖਾ ਕਹਿ ਦਿੰਦੇ ਹਾਂ। ਠੀਕ ਹੈ ਜੀ। ਇਹ ਇੱਕ ਮਤਲਬ ਕੀ ਕਹਿ ਸਕਦੇ ਹਾਂ, ਇੱਕ ਕਾਲਪਨਿਕ ਹੈ, ਮੰਨੀ ਹੋਈ ਹੈ ਕਿ ਇੱਥੇ ਜੇ ਇਹ। ਠੀਕ ਹੈ ਜੀ। ਅਤੇ ਦੋ ਹਿੱਸਿਆਂ 'ਚ ਵੰਡਦੀ ਹੈ, ਜਿਸ ਨੂੰ ਹੋਰ ਕਿਹੜੇ ਨਾਂ ਨਾਲ ਜਾਣਿਆ ਜਾਂਦਾ? ਇਹਨੂੰ ਆਪਾਂ ਹੋਰ ਨਾਂ ਨਾਲ ਜਾਣਦੇ ਹਾਂ। ਕਿੱਧਰ ਗਿਆ ਨਾਂ ਇਹਦਾ ਦੂਜੇ ਇੰਗਲਿਸ਼ ਦੇ ਵਿੱਚ? Middle of the 0 degree the divide two equal has called hemisphere ਆ ਪਿਆ, ਹੈਮੀਸਫੇਅਰ ਹੀ ਕਹਿੰਦੇ ਆ। ਠੀਕ ਹੈ ਜੀ। ਦੋ ਭਾਗਾਂ 'ਚ ਵੰਡਿਆ ਜਾਂਦੀ ਹੈ ਇਹ, ਇੱਕ ਨਾਰਥ ਨਾਲ ਆ ਜਾਂਦਾ, ਇੱਕ ਸਾਊਥ ਆ ਜਾਂਦਾ। ਨਾਰਥ ਆ ਹੋ ਗਿਆ, ਸਾਊਥ ਆ ਹੋ ਗਿਆ, ਆ ਦੂਜਾ ਆ ਗਿਆ ਇੱਧਰ। ਸਾਹਿਤ ਅਕੈਡਮੀ ਅਵਾਰਡ ਜਿੱਤਣ ਵਾਲਾ ਸਭ ਤੋਂ ਘੱਟ ਉਮਰ ਦਾ ਵਿਅਕਤੀ ਕੌਣ ਸੀ ਭਾਈ? ਸ਼ਿਵ ਕੁਮਾਰ ਬਟਾਲਵੀ। ਠੀਕ ਹੈ ਜੀ। ਚਲੋ, ਹੇਠ ਲਿਖੀਆਂ ਸ਼ਖਸੀਅਤਾਂ ਵਿੱਚੋਂ ਦਾੜ੍ਹੀ ਵਾਲੀ ਮਦਰ ਟਰੇਸਾ ਕਿਹਨੂੰ ਕਿਹਾ ਜਾਂਦਾ ਹੈਗਾ? ਭਗਤ ਪੂਰਨ ਸਿੰਘ ਜੀ ਨੂੰ, ਭਗਤ ਪੂਰਨ ਸਿੰਘ ਜੀ ਨੂੰ। ਹਰੀਕੇ ਝੀਲ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਤਰਨਤਾਰਨ। ਕਿਹੜੇ ਕਿਹੜੇ ਦੋ ਦਰਿਆਵਾਂ ਦਾ ਸੰਗਮ ਇੱਥੇ ਹੁੰਦਾ, ਮੈਨੂੰ ਦੱਸਿਓ। ਸਤਲੁਜ ਤੇ ਬਿਆਸ ਜਾਂ ਬਿਆਸ ਤੇ ਰਾਵੀ। ਹੁਣ ਦੇਖਣਾ ਮੈਂ ਕਿਹੜੇ ਕਿਹੜੇ ਕਮੈਂਟ ਕਰਦੇ ਚੋਬਰਾ। ਠੀਕ ਹੈ ਜੀ। ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈਗਾ। ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜਾ ਪੇਰਾ ਸਹੀ ਹੈਗਾ? ਕਹਿੰਦੇ ਸਾਨੀਆ ਮਿਰਜ਼ਾ ਦਾ ਸੰਬੰਧ ਬੈਡਮਿੰਟਨ ਨਾਲ ਹੈ। ਸੌਰੀ ਰਾਜੀ, ਮੈਂ ਇੱਥੇ ਦੱਸ ਦਿੰਦਾ, ਸਾਨੀਆ ਮਿਰਜ਼ਾ ਦਾ ਸੰਬੰਧ ਟੈਨਿਸ ਨਾਲ ਹੈਗਾ। ਮੈਂ ਕਿਵੇਂ ਯਾਦ ਕੀਤਾ ਹੋਇਆ? ਸੈਨ ਟੈਨ, ਐਂ ਯਾਦ ਕਰ ਲਿਆ ਕਰੋ। ਠੀਕ ਹੈ। ਜੀਵ ਮਿਲਖਾ ਸਿੰਘ, ਹੁਣ ਮਿਲਖਾ ਸਿੰਘ ਨੂੰ ਰੇਸਰ ਨਾ ਬਣਾ ਦਿਓ ਸੋਹਣਿਓ, ਇਹ ਜੀਵ ਮਿਲਖਾ ਸਿੰਘ ਹੈ, ਗੋਲਫ ਨਾਲ ਸੰਬੰਧਿਤ ਸੀਗਾ। ਇਰਫਾਨ ਪਠਾਨ ਕ੍ਰਿਕਟ ਨਾਲ ਸੰਬੰਧਿਤ, ਇਹਨਾਂ ਦੀ ਬੁੱਕ ਵੀ ਲਿਖੀ ਹੋਈ ਹੈ। ਅਭਿਨਵ ਬਿੰਦਰਾ ਇਹ ਸ਼ੂਟਿੰਗ ਨਾਲ ਸੰਬੰਧਿਤ ਹੈਗਾ। ਇਹਨਾਂ 'ਚੋਂ ਇਹ ਪੁੱਛਿਆ ਕਿ ਕਿਹੜਾ ਪੈਰਾ ਇਨਕਰੈਕਟ ਹੈ, ਤਾਂ ਪੈਰਾ ਇਨਕਰੈਕਟ ਜਿਹੜਾ ਹੈਗਾ ਉਹ ਹੈਗਾ ਆਪਣਾ ਏ ਨੰਬਰ ਆਪਸ਼ਨ। ਠੀਕ ਹੈ ਜੀ। ਕਿਵੇਂ ਲੱਗੀ ਵੀਡੀਓ? ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਲਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਡੇਲੀ ਤੁਹਾਨੂੰ ਇੱਕ ਕਲਾਸ ਜਿਹੜੀ ਮਿਲ ਜਾਇਆ ਕਰੂਗੀ। ਧੰਨਵਾਦ।